ਗੁਰੂ ਨਾਨਕ ਦੇਵ ਭਵਨ ਦੇ ਵਿਖੇ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾਰਸ ਵੱਲੋਂ ਜੋ ਖਚਾਖਚ ਭਰਿਆ ਹਾਲ ਹੈ, ਇਸ ਦੇ ਵਿੱਚ ਭਾਰਤੀ ਸੰਵਿਧਾਨ ਦੇ ਨਿਰਮਾਤਾ, ਭਾਰਤੀ ਦੇ ਮਸੀਹਾ, ਵਿਸ਼ਵ ਰਤਨ, ਯੁੱਗ ਪੁਰਸ਼, ਮਹਾਮਾਨਵ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ 134ਵੇਂ ਜਨਮ ਦਿਨ ਨੂੰ ਸਮਰਪਿਤ ਵਿਸ਼ਾਲ ਸਮਾਗਮ ਆਯੋਜਿਤ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਪੂਰੇ ਸਮਾਜ ਦੇ ਸਾਡੇ ਮੁਲਾਜ਼ਮ ਸਾਥੀ, ਭਾਵਾਧਸ ਦੇ ਮੈਂਬਰ ਤੇ ਅਹੁਦੇਦਾਰ ਅਤੇ ਸ਼ਹਿਰ ਵਾਸੀ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ। ਅਸੀਂ ਭਾਰਤੀ ਵਾਲਮੀਕੀ ਧਰਮ ਸਭਾ ਭਾਵ ਵੱਲੋਂ ਡਾਕਟਰ ਬੀ.ਆਰ. ਅੰਬੇਡਕਰ ਸਾਹਿਬ ਜਨਮ ਦਿਨ ਦੀ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਤੇ ਅੱਜ ਦਾ ਜਿਹੜਾ ਪ੍ਰੋਗਰਾਮ ਆ, ਉਹਦੇ ਵਿੱਚ ਬਤੌਰ ਮੁੱਖ ਮਹਿਮਾਨ ਸੰਜੀਵ ਅਰੋੜਾ ਜੀ, ਮੈਂਬਰ ਰਾਜ ਸਭਾ, ਚੌਧਰੀ ਮਨੋਹਰ ਬੱਗਾ ਜੀ, ਐਮਐਲਏ ਸਾਹਿਬਾਨ ਤੇ ਉਹ ਸਮੁੱਚੇ ਐਮਐਲਏ ਸਾਹਿਬਾਨ, ਮੇਅਰ ਸਾਹਿਬ, ਸਾਰਿਆਂ ਨੇ ਸ਼ਾਮਲ ਹੋਣਾ ਹੈ। ਤੇ ਇੱਕ ਵਾਰੀ ਫੇਰ ਸਾਰਿਆਂ ਦਾ ਇੱਥੇ ਪਹੁੰਚਣ ਦੇ ਹਾਰਦਿਕ ਸਵਾਗਤ।
ਸਾਡੇ ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ੍ਰੀ ਅਕਾਲ ਕਹਿੰਦਾ। ਔਰ ਅੱਜ ਮੈਂ ਅਸ਼ਵਨੀ ਸਹੋਤਾ ਜੀ ਦੇ ਸੱਦੇ ਤੇ ਇੱਥੇ ਆਇਆ ਸੀ। ਬਾਲਮੀਕੀ ਸਮਾਜ ਦਾ ਬਹੁਤ ਵੱਡਾ ਫੰਕਸ਼ਨ ਸੀ। ਡਾਕਟਰ ਅੰਬੇਦਕਰ ਜੀ ਦੇ ਜਨਮ ਤਿਥੀ ਜਿਹੜੀ 14 ਤਰੀਕ ਨੂੰ ਹੈ, ਉਹਦੇ ਕਰਕੇ ਰੱਖਿਆ ਗਿਆ ਸੀ। ਮੈਂ ਬੜਾ ਆਨਰਡ ਫੀਲ ਕਰਾਂ ਕਿ ਮੈਨੂੰ ਬੁਲਾਇਆ ਔਰ ਇਹਨਾਂ ਦੀਆਂ ਜਿਹੜੀਆਂ ਮੰਗਾਂ ਸੀ, ਉਹ ਵਾਅਦਾ ਕਰਕੇ ਜਾ ਰਹੇ ਹਾਂ, ਅਸੀਂ ਪੂਰੀਆਂ ਕਰਾਂਗੇ। ਸਪੈਸ਼ਲੀ ਜਿਹੜੇ ਬੰਦੇ ਪੱਕੇ ਹੋਣ ਵਾਲੇ ਬਾਕੀ ਰਹਿ ਗਏ, ਉਹ ਜਾ ਚੁੱਕੀ ਹੈ, ਫਾਈਲਾਂ ਜਾ ਚੁੱਕੀਆਂ। ਮੇਅਰ ਮੈਡਮ ਨੇ ਵੀ ਦੱਸਤਾ, ਐਮਐਲਏ ਸਾਹਿਬਾਨ ਨੇ ਵੀ ਦੱਸਤਾ ਔਰ ਜਲਦੀ ਤੋਂ ਜਲਦੀ ਅਸੀਂ ਉਹ ਕੀ ਨਾਮ ਜਿਹੜੀ ਇਹਨਾਂ ਦੀ ਮੰਗ ਹੈ ਪੂਰੀ ਕਰਾਂਗੇ। ਔਰ ਵਿੱਚੋਂ ਕਈ ਬੁਲਾਰਿਆਂ ਨੇ ਕਿਹਾ ਸਾਨੂੰ ਇੱਜ਼ਤ ਮਾਨ ਮਿਲਣੀ ਚਾਹੀਦੀ। ਜਿੰਨੀ ਇਹਨਾਂ ਨੂੰ ਇੱਜ਼ਤ ਮਾਨ ਅਸੀਂ ਦੇਵਾਂਗੇ, ਇਹ ਸਰਕਾਰ ਦਊ, ਅਸੀਂ ਦੇਵਾਂਗੇ, ਕਿਸੇ ਨੇ ਅੱਜ ਤੱਕ ਨਾ ਦਿੱਤੀ ਹੋਊਗੀ, ਨਾ ਦੇਣਗੇ। ਔਰ ਦੂਜੀ ਗੱਲ, ਇਹ ਹਰ ਵਰਗ ਵਿੱਚ ਅੱਗੇ ਲੰਘ ਰਹੇ ਆ ਔਰ ਐਦਾਂ ਹੀ ਅੱਗੇ ਲੰਘਦੇ ਰਹਿਣਗੇ। ਇਹਨਾਂ ਨੂੰ ਇਹ ਨਹੀਂ ਸੋਚਣਾ ਚਾਹੀਦਾ ਵੀ ਇਹ ਕਿਸੇ ਤੋਂ ਘੱਟ ਹੈਗੇ ਆ, ਬਿਲਕੁਲ ਨਹੀਂ। ਇਹ ਸਾਰੇ ਸਾਡੇ ਲਈ ਵੀਆਈਪੀ ਹੈਗੇ ਆ। ਔਰ ਇੱਕ ਹੋਰ ਜਿਹੜੀ ਮੈਂ ਗੱਲ ਕਹੂੰਗਾ, ਦੇਖੋ, ਮੈਂ ਸਟੇਜ ਤੇ ਵੀ ਕਹੀ ਹੈ ਕਿ ਜਿਹੜੀ ਕਨਸਟੀਟਿਊਸ਼ਨ ਡਾਕਟਰ ਅੰਬੇਦਕਰ ਜੀ ਲਿਖ ਗਏ, ਇਹ ਉਹਦੀ ਓਥ ਲੈ ਕੇ ਚਾਹੇ ਉਹ ਐਮਐਲਏ ਹੋਣ, ਚਾਹੇ ਐਮਪੀ ਹੋਣ, ਚਾਹੇ ਪ੍ਰੈਜ਼ੀਡੈਂਟ ਆਫ ਇੰਡੀਆ ਹੋਵੇ, ਪ੍ਰਾਈਮ ਮਿਨਿਸਟਰ ਆਫ ਇੰਡੀਆ ਹੋਵੇ, ਖਾਂਦੇ ਆ। ਬਾਕੀ ਦੇਸ਼ਾਂ ਵਿੱਚ ਬਾਈਬਲ ਦੀ ਸਹੁੰ ਹੁੰਦੀ, ਕਿਸੇ ਦੀ ਸਹੁੰ ਹੁੰਦੀ। ਸੋ ਇਹ ਕਨਸਟੀਟਿਊਸ਼ਨ ਆਫ ਇੰਡੀਆ ਜਿਹੜੀ ਹੈਗੀ, ਸਾਡੇ ਲਈ ਹੋਲੀ ਬੁੱਕ ਹੈਗੀ ਹੈ। ਔਰ ਮੈਂ ਇੱਕ ਵਾਰੀ ਦੁਬਾਰਾ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ ਅੰਬੇਦਕਰ ਜੀ ਦੀ ਜਨਮ ਦਿਵਸ ਤੇ। ਔਰ ਮੈਂ ਸਾਰਿਆਂ ਨੂੰ ਕਹਿੰਦਾ, ਜੋ ਉਹਨਾਂ ਦਾ ਲਿਖਿਆ ਹੋਇਆ ਸੰਵਿਧਾਨ ਵਿੱਚ, ਉਹਦਾ ਕਹਿਣਾ ਮੰਨਣ, ਉਹਨੂੰ ਫੋਲੋ ਕਰਨ ਸਾਰੇ 140 ਕਰੋੜ ਆਪਣੇ ਹਿੰਦੁਸਤਾਨੀਆਂ ਨੂੰ। Thank you.
Sir, 14 ਤਰੀਕ ਨੂੰ ਪਤਵੰਤ ਸਿੰਘ ਪੰਨੂ ਨੇ ਕਿਹਾ ਹੈ ਕਿ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਹਾਡੀ ਸਰਕਾਰ ਹੈ, ਕਿਸ ਤਰ੍ਹਾਂ ਦੇਖਦੇ ਹੋ? ਵੋਟਾਂ ਦੀ ਗਾਰੰਟੀ?
ਦੇਖੋ, ਜਿਹਦਾ ਜੋ ਕੰਮ ਹੈ ਉਹਨੇ ਕਰੀ ਜਾਣਾ ਹੈ। ਜਿਹਦਾ ਕੰਮ ਹੀ ਮਾਹੌਲ ਖਰਾਬ ਕਰਨਾ, ਉਹਨੇ ਖਰਾਬ ਕਰੀ ਜਾਣਾ ਹੈ। ਪਰ ਘਬਰਾਓ ਨਹੀਂ, ਸਾਡੀ ਜਿਹੜੀ ਪੰਜਾਬ ਪੁਲਿਸ ਹੈ, ਸਾਡੀ ਫੋਰਸਸ ਹੈ, ਉਹ ਪੂਰੀਆਂ ਸਮਝਣ ਹੈ, ਉਹ ਕੋਈ ਸਾਡਾ ਮਾਹੌਲ ਨਹੀਂ ਖਰਾਬ ਹੋਏਗਾ, ਨਾ ਅਸੀਂ ਹੋਣ ਦੇਵਾਂਗੇ।
ਸਰ, ਤੁਹਾਡੇ ਵੱਲੋਂ ਅੱਜ ਰਾਸ਼ੀ ਵੀ ਕੁਝ ਦਿੱਤੀ ਗਈ ਹੈ?
ਹਾਂਜੀ?
ਰਾਸ਼ੀ ਵੀ ਕੁਝ ਦਿੱਤੀ ਗਈ ਹੈ?
ਉਹ ਰਾਸ਼ੀ ਮੈਂ 10 ਲੱਖ ਰੁਪਇਆ ਦਿੱਤੀ ਹੈ। ਬਾਲਮੀਕੀ ਭਵਨ ਇੱਕ ਬਣ ਰਿਹਾ ਜਮਾਲਪੁਰ ਚ। ਕਾਰਪੋਰੇਸ਼ਨ ਵੈਸੇ ਤਾਂ ਕਾਫੀ ਰਾਸ਼ੀ ਉਹਦੇ ਤੇ ਖਰਚ ਰਹੀ ਹੈ, ਪਰ ਕੁਝ ਕੰਮ ਸੀ ਜਿਹੜਾ ਮੇਅਰ ਮੈਡਮ ਨੇ ਫੋਨ ਕਰਕੇ ਪੁੱਛਿਆ, ਉਸ ਕੰਮ ਲਈ 10 ਲੱਖ ਰੁਪਇਆ ਚਾਹੀਦਾ ਸੀ, ਉਹ ਮੈਂ ਦੇ ਦਿੱਤਾ।
ਸਿੰਘ ਅਦਵੈਤੀ ਜੀ ਮਹਾਰਾਜ, ਬਹੁਤ ਹੀ ਸਤਿਕਾਰਯੋਗ ਸ਼੍ਰੀ ਸੰਜੀਵ ਅਰੋੜਾ ਜੀ, ਮੈਂਬਰ ਰਾਜ ਸਭਾ ਅਤੇ ਉਮੀਦਵਾਰ ਵਿਧਾਨ ਸਭਾ ਵੈਸਟ ਤੋਂ, ਜੋ ਆਉਣ ਵਾਲੇ ਟਾਈਮ ਦੇ ਵਿੱਚ ਐਮਐਲਏ ਦੀ ਇਲੈਕਸ਼ਨ ਹੋਣੀ ਹੈ, ਉਸ ਉਮੀਦਵਾਰ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਚੌਧਰੀ ਲੰਬੜਦਾਰ ਲਾਲ ਬੱਗਾ ਜੀ, ਮੇਅਰ ਮੈਡਮ ਪ੍ਰਿੰਸੀਪਲ ਇੰਦਰਜੀਤ ਕੌਰ ਜੀ, ਕੌਂਸਲਰ ਸਾਹਿਬਾਨ, ਡਿਪਟੀ ਮੇਅਰ ਪ੍ਰਿੰਸ ਜੋਹਰ ਜੀ, ਜ਼ੋਨਲ ਕਮਿਸ਼ਨਰ ਜਗਦੇਵ ਸਿੰਘ ਸੇਖੋਂ ਜੀ ਤੇ ਸਾਹਮਣੇ ਬੈਠੇ ਸਾਰੇ ਹੀ ਵੀਰੋ ਤੇ ਵੀਰਾਂਗਨਾਓ, ਸਾਰਿਆਂ ਨੂੰ ਜੈ ਵਾਲਮੀਕੀ, ਜੈ ਭੀਮ। ਅੱਜ ਆਪਾਂ ਆਪਣੇ ਰਹਿਬਰ, ਆਪਣੇ ਮਹਾਂਪੁਰਸ਼, ਭਾਰਤੀ ਸੰਵਿਧਾਨ ਦੇ ਨਿਰਮਾਤਾ, ਭਾਰਤੀਆਂ ਦੇ ਮਸੀਹਾ, ਵਿਸ਼ਵ ਰਤਨ, ਯੁੱਗ ਪੁਰਸ਼, ਮਹਾਮਾਨਵ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ 134ਵੇਂ ਜਨਮ ਦਿਵਸ ਨੂੰ ਸਮਰਪਿਤ ਵਿਸ਼ਾਲ ਸਮਾਗਮ ਵਿੱਚ ਤੁਸੀਂ ਬੈਠੇ ਹੋ। ਸਭ ਤੋਂ ਪਹਿਲਾਂ ਤਾਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਸਾਰਿਆਂ ਦੇ ਇੱਥੇ ਪਹੁੰਚਣ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਹੋਇਆ। ਉਹਨਾਂ ਦਾ ਪ੍ਰੀਨਿਰਵਾਣ ਦਿਵਸ 6 ਦਸੰਬਰ 1956 'ਚ ਹੋਇਆ। ਉਹਨਾਂ ਨੇ ਆਪਣੇ ਜੀਵਨ ਦੇ 65 ਸਾਲ 8 ਦਿਨ 8 ਮਹੀਨੇ ਸਾਰਾ ਜੀਵਨ ਜਿਹੜਾ ਵਾ ਉਹ ਸਮਾਜ ਲਈ, ਔਰਤ ਦੀ ਆਜ਼ਾਦੀ ਲਈ, ਬਰਾਬਰਤਾ ਦੇ ਅਧਿਕਾਰਾਂ ਦੇ ਲਈ ਉਹਨਾਂ ਨੇ ਜਿੱਥੇ ਸੰਘਰਸ਼ ਕੀਤਾ। ਤੇ ਸਾਡਾ ਫਰਜ਼ ਬਣਦਾ ਕਿ ਅਸੀਂ ਇਹਨਾਂ ਅਧਿਕਾਰਾਂ ਦਾ ਆਨੰਦ ਰੈਗੂਲਰ ਕਰ ਦਿੱਤੇ ਗਏ ਸੀ, ਪਰ 600 ਦੇ ਕਰੀਬ ਜਿਹੜੇ ਮੁਲਾਜ਼ਮ ਨੇ ਉਹ ਰਹਿ ਗਏ ਨੇ। ਜਿਹੜੇ ਡੀਸੀ ਰੇਟ ਦੇ ਮਾਲੀ, ਬੇਲਦਾਰ, ਡਰਾਈਵਰ, ਆਊਟਸੋਰਸ ਵਾਲੇ ਜਿਹੜੇ ਵੀ ਰਹਿ ਗਏ ਨੇ, ਉਹ ਸਾਰਿਆਂ ਨੂੰ ਰੈਗੂਲਰ ਕੀਤਾ ਜਾਵੇ। ਇੱਕ ਜਿਹੜੀ ਸਭ ਤੋਂ ਜ਼ਰੂਰੀ ਹੈ ਕਿ ਅੱਜ ਦੇ ਮਹਿੰਗਾਈ ਦੇ ਯੁੱਗ ਦੇ ਵਿੱਚ
ਸਤਿਕਾਰਯੋਗ ਐਮਪੀ ਰਾਜ ਸਭਾ ਸੰਜੀਵ ਅਰੋੜਾ ਜੀ, ਉਹਨਾਂ ਦੇ ਨਾਲ ਹਲਕਾ ਨਾਰਥ ਤੋਂ ਐਮਐਲਏ ਮਦਨ ਲਾਲ ਬੱਗਾ ਜੀ, ਉਹਨਾਂ ਦੇ ਨਾਲ ਐਮਐਲਏ ਸੈਂਟਰਲ ਅਸ਼ੋਕ ਪ੍ਰਾਸ਼ਰ ਪੱਪੀ ਜੀ, ਡਿਪਟੀ ਮੇਅਰ ਪ੍ਰਿੰਸ ਜੌਹਰ ਜੀ, ਸਾਰੇ ਕੌਂਸਲਰ ਸਾਹਿਬਾਨ, ਅਸ਼ਮੀ ਸੋਤਾ ਜੀ, ਸਾਰੀ ਹੀ ਕਮੇਟੀ ਔਰ ਸਭ ਤੋਂ ਵੱਧ ਸਤਿਕਾਰਯੋਗ ਮੇਰੇ ਸਾਹਮਣੇ ਬੈਠੇ ਸਾਰੇ ਹੀ ਇਸ ਕਮੇਟੀ ਦੇ ਸਪੋਰਟਰ। ਸੋ ਸਭ ਤੋਂ ਪਹਿਲਾਂ ਤਾਂ ਅੱਜ ਦੇ ਦਿਵਸ ਤੇ ਜਿੱਥੇ ਕਿ ਅਸੀਂ ਬਾਬਾ ਸਾਹਿਬ ਅੰਬੇਡਕਰ ਦੇ ਜਨਮ ਦਿਹਾੜੇ ਨੂੰ ਮਨਾਉਣ।